ਬਹੁਤ ਸਾਰੇ ਪੰਜਾਬ ਦੀ ਨਵੀਂ ਪੀੜ੍ਹੀ ਦੇ ਲੋਕ ਇਹ ਕਹਿੰਦੇ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਦੇ ਵਿੱਚ ਕਤਲੇਆਮ ਹੋਈ, ਪਰ ਉਹ ਭੋਲੇ ਨਹੀਂ ਜਾਣਦੇ ਕਿ ਚੌਦਾਂ ਅਤੇ ਪੰਦਰਾਂ ਅਗਸਤ ਤੋਂ ਬਾਅਦ ਹੀ ਦੰਗੇ ਫਸਾਦ ਹੋਏ ਨੇ, ਕਿਉਂਕਿ ਜਿਹੜਾ ਪੰਜਾਬ ਇੰਡੀਆ ਦਾ ਵਾਇਸਰਾਏ ਸੀ ਮਾਊਂਟ ਬੈਟਨ, ਉਹ ਚੌਦਾਂ ਅਗਸਤ ਨੂੰ ਤੇ ਪਾਕਿਸਤਾਨ ਦੇ ਵਿੱਚ ਆਜ਼ਾਦੀ ਦਿਵਸ ਕਰਾਉਂਦਾ ਆ, ਪੰਦਰਾਂ ਅਗਸਤ ਨੂੰ ਇੰਡੀਆ ਦੇ ਵਿੱਚ ਕਰਾਉਂਦਾ ਆ। ਇਹਨਾਂ ਦਿਨਾਂ ਤੱਕ ਕੋਈ ਦੰਗਾ ਫਸਾਦ ਨਹੀਂ ਹੋਇਆ। ਇਹ ਹਰ ਇੱਕ ਪੰਜਾਬ ਦੇ ਉਸ ਮੁੰਡੇ ਕੁੜੀ ਨੂੰ ਜਾਣਨਾ ਚਾਹੀਦਾ। ਦੰਗੇ ਫਸਾਦ ਬਾਅਦ ਵਿੱਚ ਸ਼ੁਰੂ ਕਰਾਏ ਗਏ ਨੇ, ਜਦੋਂ ਉੱਧਰ ਵੀ ਸਾਰੇ ਕੋਲ ਫੌਜ ਸੀ, ਇੱਧਰ ਵੀ ਫੌਜ ਸੀ, ਸਾਰਾ ਪ੍ਰਬੰਧ ਸਾਰਿਆਂ ਦੇ ਦੋਵਾਂ ਦੇਸ਼ਾਂ ਦੇ ਆਪੋ ਆਪਣੇ ਕੰਟਰੋਲ ਹੇਠ ਸੀ। ਇਹ ਦੋਵਾਂ ਦੇਸ਼ਾਂ ਦੇ ਲੋਕ ਜਿਹੜੇ ਹੈਗੇ ਸੀ, ਇਹ ਸਰਕਾਰਾਂ ਚਾਹੁੰਦੀਆਂ, ਜੇ ਮਤਲਬ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਚਾਹੁੰਦੀਆਂ ਤਾਂ ਬੜੇ ਆਰਾਮ ਨਾਲ ਹੀ ਜਿਹੜੀ ਜਨਸੰਖਿਆ ਸੀ ਅਦਲ ਬਦਲ ਹੋ ਸਕਦੀ ਸੀ, ਬਿਨਾਂ ਦੰਗਿਆਂ ਤੋਂ, ਬਿਨਾਂ ਫਸਾਦ ਤੋਂ। ਲੇਕਿਨ ਦੋਵਾਂ ਸਰਕਾਰਾਂ ਦੇ ਵਿੱਚ ਕੁਝ ਕੁ ਲੋਕ ਗਲਤ ਸਨ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਗਲਤ ਆ, ਕੁਝ ਕੁ ਲੋਕ ਦੋਵਾਂ ਸਰਕਾਰਾਂ ਦੇ ਗਲਤ ਸਨ, ਜਿਨ੍ਹਾਂ ਦੀ ਬਦੌਲਤ ਪੰਜਾਬ ਦੇ ਵਿੱਚ ਦੰਗੇ ਫਸਾਦ ਕਤਲੇਆਮ ਹੋਈ। ਜੇ ਉਹ ਚਾਹੁੰਦੇ ਤਾਂ ਇਹ ਨਹੀਂ ਹੋਣੇ ਸੀ, ਲੇਕਿਨ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ। ਇਹ ਕੌਣ ਲੋਕ ਸਨ, ਕਿਉਂ ਇਹਨਾਂ ਨੇ ਕੀਤਾ, ਇਹਨਾਂ ਦੀ ਕਦੀ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਇਹਨਾਂ ਤੇ ਟੀਮ ਨਹੀਂ ਬੈਠੀ, ਕਦੀ ਉਹਨਾਂ ਲੋਕਾਂ ਦੇ ਨਾਂ ਨਹੀਂ ਸਾਹਮਣੇ ਆਏ ਜਿਹੜੇ ਲੋਕਾਂ ਨੇ ਇਹਨਾਂ ਦੀ ਸ਼ੁਰੂਆਤ ਕਰਾਈ ਗਈ। ਕਿਉਂਕਿ ਜੇ ਦੰਗੇ ਫਸਾਦ ਹੋਣੇ ਸੀ, ਉਹ ਤਾਂ ਫਿਰ ਦੋਨਾਂ ਸਟੇਟ ਦੇਸ਼ਾਂ ਦੇ ਆਜ਼ਾਦੀ ਤੋਂ ਪਹਿਲਾਂ ਹੋਣੇ ਚਾਹੀਦੇ ਸੀ। ਜਦੋਂ ਪੰਜਾਬ ਇੰਡੀਆ ਦਾ ਵਾਇਸਰਾਏ ਜਿਹੜਾ ਮਾਊਂਟ ਬੈਟਨ ਆ, ਉਹ ਬੜੇ ਆਰਾਮ ਨਾਲ ਜਾ ਕੇ ਪਾਕਿਸਤਾਨ ਦੇ ਵਿੱਚ ਝੰਡੇ ਦੀ ਰਸਮ ਅਦਾ ਕਰਦਾ ਆ, ਕਰਵਾਉਂਦਾ ਆ, ਵੇਖਦਾ ਆ, ਉਹਦੀ ਅਗਵਾਈ ਕਰਦਾ ਆ। ਉਸੇ ਤਰ੍ਹਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਇੰਡੀਆ ਦੀ ਅਗਵਾਈ ਕਰਦਾ। ਫਿਰ ਦੇਖੋ, ਦੰਗੇ ਫਸਾਦ ਹੋਣ ਵਾਲੀ ਕਿਹੜੀ ਗੱਲ, ਜਦੋਂ ਦੋਨਾਂ ਦੇਸ਼ਾਂ ਦੀਆਂ ਫੌਜਾਂ ਹੈਗੀਆਂ, ਦੋਨਾਂ ਫੌਜਾਂ ਦਾ ਰੱਖ ਰਖਾਅ ਹੈਗਾ ਸੀ, ਫਿਰ ਦੰਗੇ ਹੋਣਾ ਜਾਂ ਦੰਗੇ ਕਰਵਾਉਣਾ ਇਹ ਇੱਕ ਪੰਜਾਬ ਦੇ ਪੰਜਾਬ ਦੀ ਆਬਾਦੀ ਤੇ ਪੰਜਾਬ ਦੇ ਲੋਕਾਂ ਨਾਲ ਇੱਕ ਵੱਡੀ ਈਰਖਾ ਸੀ, ਤਾਂ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ ਜਾਵੇ, ਪੰਜਾਬ ਨੂੰ ਖਤਮ ਕਰ ਦਿੱਤਾ ਜਾਵੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਰਥਿਕ ਤੌਰ ਤੇ ਅਤੇ ਉਹਨਾਂ ਦੀ ਸੋਚ ਨੂੰ। ਇਹ ਇੱਕ ਬਹੁਤ ਵੱਡੀਆਂ ਗੱਲਾਂ ਸਨ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਚੌਦਾਂ ਅਤੇ ਪੰਦਰਾਂ ਅਗਸਤ ਦੇ ਵਿੱਚ ਜੋ ਵਾਪਰਿਆ ਉਹਨੂੰ ਵੀ ਯਾਦ ਰੱਖਣਾ ਚਾਹੀਦਾ ਕਿ ਉਸ ਦਿਨ ਕੋਈ ਦੰਗਾ ਫਸਾਦ ਨਹੀਂ ਹੋਇਆ। ਦੰਗੇ ਫਸਾਦ ਬਾਅਦ ਵਿੱਚ ਸ਼ੁਰੂ ਕਰਾਏ ਗਏ, ਉਹ ਇੱਕ ਵੱਡੇ ਮਕਸਦ ਦੇ ਨਾਲ ਪੰਜਾਬ ਨੂੰ ਬਰਬਾਦ ਕਰਨ ਦੇ ਲਈ, ਤੇ ਬਰਬਾਦ ਕੀਤਾ ਵੀ ਗਿਆ ਪੰਜਾਬ ਨੂੰ ਬਹੁਤ ਸਾਰੇ ਪੱਖਾਂ ਤੋਂ। ਅੱਜ ਪੰਜਾਬ ਦੁਬਾਰਾ ਪੈਰਾਂ ਤੇ ਹੋ ਰਿਹਾ, ਤੇ ਆਓ ਰਲ ਮਿਲ ਕੇ ਸੋਹਣੇ ਦੇਸ਼ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕਰੀਏ, ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰੀਏ। ਮੈਂ ਤੁਹਾਡਾ ਆਪਣਾ principal Bachittar.